ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬੁਰਜ ਡੇਅਰੀ ਫਾਰਮ ਤੇ ਆਏ ਆ ਡਾਕਟਰ ਸਾਹਿਬ ਸਿੰਘ ਉਹਨਾਂ ਦੇ ਕੋਲ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਤਕਰੀਬਨ ਆਪਾਂ 7 ਕੁ ਨਗ ਦਿਖਾਉਣੇ ਆ, 6 ਤੋਂ 7 ਨਗ ਹੋਣਗੇ, ਠੀਕ ਆ ਜੀ। ਤੇ ਤਕਰੀਬਨ 4 ਤੋਂ 5 ਨਗ ਜਿਹੜੇ ਆ ਸੂਏ ਸੁਆ ਆ, ਦੋ ਵਹਿੜਾਂ ਗੱਭਣ ਦਿਖਾਵਾਂਗੇ। ਆਇਰਸਾਇਰ ਦੇ ਵਿੱਚ, ਜਰਸੀ ਬਰੀਡ ਦੇ ਵਿੱਚ, HF cross ਅੰਗ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਹਰੇਕ ਤਰ੍ਹਾਂ ਦਾ ਨਗ, ਹਰੇਕ ਤਰ੍ਹਾਂ ਦੀ ਨਸਲ ਬਰੀਡ ਅੱਜ ਡਾਕਟਰ ਸਾਹਿਬ ਸਿੰਘ ਹੋਣਾਂ ਦੇ ਇਸ ਫਾਰਮ ਤੇ, ਇਸ ਕਿੱਲੇ ਤੇ ਅਵੇਲੇਬਲ ਆ, ਠੀਕ ਆ ਜੀ। ਜ਼ਿਆਦਾਤਰ ਪਸ਼ੂ ਜਿਹੜੇ ਸੂਏ ਸੁਆ ਆ ਤੇ ਆਪਾਂ ਹਰੇਕ ਵੀਰਾਂ ਨੂੰ, ਭੈਣ ਭਰਾਵਾਂ, ਸੱਜਣ ਵੀਰਾਂ ਨੂੰ ਆਪਾਂ ਇੱਕ ਬੇਨਤੀ ਕਰਦੇ ਆ ਵੀ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ ਹੈ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਪਸ਼ੂ ਗੱਭਣ ਆਪਣਾ ਤਿੱਪ ਕੇ ਚੌਂ ਥਣਾਂ ਦਾ ਤਸੱਲੀ ਕਰਕੇ ਲੈ ਜਾਓ, ਠੀਕ ਆ ਜੀ। ਤੇ ਕਿਰਤੋਵਾਲ ਪਿੰਡ ਬਿਲਕੁਲ ਲਾਗੇ ਆ, ਹਰੀਕੇ ਪੱਤਣ ਤੋਂ ਕੋਈ 8 ਕਿਲੋਮੀਟਰ ਦੀ ਦੂਰੀ ਤੇ, ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਪਿੰਡ ਵੱਡੇ ਸਭਰਾ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਵਿਹਲੇ ਹੋ ਜਾਓ ਹੁਣ, ਹਜੇ ਵੀ ਕੰਮ ਕਾਰ ਕਰੀ ਜਾਂਦੇ ਵਿੱਚ ਵੀ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਆ ਜੀ, ਕੰਮ ਕਾਰ ਤੇ ਵੇਹਲ ਮਿਲਦਾ ਨਹੀਂ ਜਿੰਨਾ ਚਿਰ ਸਾਹ ਚੱਲਦੇ ਆ ਜੀ।
ਉਹ ਜਿਵੇਂ ਮੈਨੂੰ ਲੱਗਦਾ ਵੀ ਪੂਰੇ ਟਸ਼ਨ ਮਿਸ਼ਨ ਕਰਕੇ ਖਿਲਾਰਤੀਆਂ ਵਹਿੜਾਂ ਹੈ।
ਹਾਂਜੀ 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 ਹਾਂਜੀ, ਇੱਕ ਸ਼ੌਂਕ ਹੁੰਦਾ ਸੰਧੂ ਸਾਹਿਬ।
ਸ਼ੌਂਕ ਨਾਲ ਹੀ ਕੰਮ ਹੁੰਦਾ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਵਪਾਰ ਤਾਂ ਚੱਲ ਆਪਣੇ ਭੈਣ ਭਰਾ ਸਾਰੇ ਵੀਰ ਕਰਦੇ ਆ, ਚਲੋ ਜਿੰਨਾ ਵੀ ਸ਼ੌਂਕ ਨਾਲ ਕੀਤਾ ਜਾਵੇ ਉਨੀ ਚੰਗੀ ਗੱਲ ਹੈ।
ਵਪਾਰ ਸੰਧੂ ਸਾਹਿਬ ਆਪਾਂ ਸ਼ੌਂਕ ਨਾਲ ਹੀ ਕੀਤਾ ਸ਼ੁਰੂ ਤੋਂ ਵੀ, ਜਦੋਂ ਗੁਜਰਾਤ ਚ ਤਾਂ ਵੀ ਆਪਾਂ ਸ਼ੌਂਕ ਨਾਲ ਇੱਥੇ ਕਰੀਦਾ ਤਾਂ ਵੀ ਸ਼ੌਂਕ ਨਾਲ ਕਰੀਦਾ।
ਬੜੀ ਵਧੀਆ ਚੰਗੀ ਗੱਲ ਆ।
ਹਾਂਜੀ ਹਾਂਜੀ।
ਆ ਰੀਝਾਂ ਰੂਝਾਂ ਜਿਹੜੀਆਂ ਇਸ ਤਰ੍ਹਾਂ ਐਵੇਂ ਨਹੀਂ ਲੱਗਦੀਆਂ ਗੀਆਂ, ਸ਼ੌਂਕ ਹੋਵੇ ਤੇ ਫੇਰ ਲੱਗਦੀਆਂ ਨੇ।
ਬਾਕੀ ਸੰਧੂ ਸਾਹਿਬ ਵਹਿੜਾਂ ਵੀ ਗਾੜੀ ਚਾਹੀਦੀਆਂ, ਨਗੀਨੇ ਵੀ।
ਅੱਛਾ, ਹਾਂ, ਨਹੀਂ ਪਸ਼ੂ ਵੀ ਚੰਗੇ ਚਾਹੀਦੇ ਆ ਜੀ।
ਐਵੇਂ ਇਹਨਾਂ ਨੂੰ ਫੁਲਕਾਰੀਆਂ ਨਹੀਂ ਪੈ ਜਾਂਦੀਆਂ, ਕੋਈ ਚੀਜ਼ਾਂ ਹੁੰਦੀਆਂ ਵਾ, ਫੁਲਕਾਰੀਆਂ ਤਾਂ ਹੀ ਪੈਂਦੀਆਂ ਵਾ।
ਹਾਂ ਹਾਂ, ਫੁਲਕਾਰੀਆਂ ਐਵੇਂ ਨਹੀਂ ਪਾਈ ਜਾਂਦੀਆਂ। ਅੱਛਾ ਡਾਕਟਰ ਸਾਹਿਬ, ਟੋਟਲ ਨਗ ਅੱਜ 7 ਨੇ ਆਪਣੇ ਕੋਲ?
ਹਾਂਜੀ ਹਾਂਜੀ, 7 ਵਹਿੜਾਂ, ਜਿਹਦੇ ਵਿੱਚੋਂ 4 ਸੂਈਆਂ, 4-5 ਸੂਈਆਂ ਤੇ 2 ਗੱਭਣਾਂ।
ਆ ਪੰਜ ਸੂਈਆਂ, ਪੰਜ, ਦੋ ਗੱਭਣ ਆ ਗਈਆਂ,
ਹਾਂਜੀ, 5 ਜਰਸੀਆਂ ਬਹੁਤ ਚੰਗੀਆਂ, 50 0 62 ਦੀ ਆਪਣੇ ਕੋਲ ਹੈਗੀ ਆ। ਆ ਵੀ ਜਰਸੀ ਹੈਗੀ, ਪਿਓਰ ਜਰਸੀ, ਪਿੱਛੇ ਵੱਛੀ ਜੇ।
ਠੀਕ ਆ। ਆ
ਆਹ ਜਰਸੀ ਜਿਹੜੀ ਇਹ ਫਾਰਮ ਦੇ ਵਿੱਚੋਂ ਲਈ ਆ, ਦੰਦਾਂ ਦੇ ਵਿੱਚ ਆ ਵੀ, ਤੇ ਪਹਿਲੇ ਨੇ 24-25 ਲੀਟਰ ਦੁੱਧ ਕੱਢਿਆ।
ਠੀਕ ਆ, ਠੀਕ ਆ।
ਆਇਰਸਾਇਰ ਨਸਲ ਦੀ ਹੈਗੀ ਏ, ਦੋ ਗੱਭਣਾਂ ਤੇ ਲਾਸਟ ਤੇ ਇੱਕ ਸੂਈ ਆ।
ਆ ਦਿਖਾਉਣੇ ਆ ਪ੍ਰੋਪਰ ਸਾਰੀਆਂ ਵਗੈਰਾ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ, ਕੱਲੇ ਕੱਲੇ ਨਗ ਦੀ ਡਿਟੇਲ ਦਿੰਨੇ ਆ।
ਚੌਗੀ ਵੀ। ਹਾਂਜੀ,
ਸੋ ਮੂੰਹੋਂ ਦੰਦੀ ਜਿਵੇਂ ਜਿਵੇਂ ਐਨੀਮਲ ਹੈਗੇ ਆ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਈ ਚੱਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਪਹਿਲੇ ਨੰਬਰ ਤੋਂ ਡਾਕਟਰ ਸ਼ੁਰੂਆਤਾਂ ਇਸੇ ਵੈੜ ਤੋਂ ਕਰ ਲਾ।
ਇਹ ਸੰਧੂ ਸਾਹਿਬ ਜਰਸੀ ਤੇ HF ਦਾ ਕ੍ਰੋਸ ਜੀ।
ਠੀਕ ਆ ਜੀ।
ਹਾਈਟ ਦੀ ਗੱਲ ਕਰੀਏ, ਹਾਈਟ ਬਹੁਤ ਵਧੀਆ। ਜੇ ਕਿਸੇ ਨੇ ਵੱਛਾ ਛੱਡਣਾ ਛੱਡ ਲੇ, ਨਹੀਂ ਤਾਂ ਚੁੱਪ ਕਰਕੇ ਇਸ ਤਰ੍ਹਾਂ ਬਹਿ ਕੇ ਕਿਸੇ ਜਨਾਨੀ ਚੋਣੀ ਬੰਦੇ ਚੋਣੇ ਤੇ ਉਸ ਦਾ ਚਵਾਈ ਬੜੀ ਲੱਗੀ ਜੇ ਤੇ ਮੂੰਹ ਛਿੱਗੀ ਜੇ, ਕਨਫਰਮ ਹੈ।
ਆ ਠੀਕ ਆ ਜੀ। ਮੂੰਹੋਂ ਦੰਦੀ 6 ਆ।
ਹਾਂਜੀ, ਤੇ ਦੂਜਾ ਸੂਆ ਜੇ, ਤੇ 16 ਲੀਟਰ 17 ਲੀਟਰ ਗਰੰਟੀ ਵਾਲਾ ਬੋਲਾ ਜੇ।
ਲਓ ਜੀ, ਦੂਜਾ ਸੂਆ,
ਦੋ ਟਾਈਮ ਚੋਲੇ ਕੋਈ, ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਕਰਕੇ ਫਿਰ ਖੜੇ।
ਮਗਰ ਬੱਚਾ ਵੀ ਆ ਗਿਆ।
ਇਹ ਵੱਛਾ ਜੀ ਇਹਦਾ।
ਬੱਚਾ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਨਹੀਂ, ਇਹਦੇ ਮਗਰ ਵੱਛੀ ਜੀ।
ਵੱਛੀ ਆ।
ਹਾਂਜੀ ਹਾਂਜੀ।
ਦਿਨ ਦੂਜਾ ਤੀਜਾ ਹੀ ਆ?
ਨਹੀਂ, ਚੌਥਾ ਦਿਨ।
ਚੌਥਾ ਦਿਨ।
ਹਾਂਜੀ।
ਇਹਨੂੰ ਤੋਰ ਕੇ ਦਿਖਾਈਏ ਡਾਕਟਰ ਸਾਹਿਬ। 16 ਲੀਟਰ ਬੋਲਾ ਹੀ ਆ।
17 17 ਗਰੰਟੀ ਆਪਣੀ।
ਲਓ ਜੀ, 17 ਲੀਟਰ ਬੋਲੇ ਬੋਲਾ ਹੈ ਇਸ ਵੈੜ ਦੇ ਥੱਲੇ। ਬਾਕੀ ਕੱਦ ਹਾਈਟ ਤੁਸੀਂ ਚੈੱਕ ਕਰੋ, ਵੱਡੀਆਂ ਵੈੜਾਂ ਦੇ ਵਿੱਚ ਆ। ਅੱਜ ਚੌਥਾ ਦਿਨ, ਦੂਜਾ ਸੂਆ, ਮੂੰਹੋਂ ਦੰਦੀ ਛਿੱਗੀ ਤੇ ਬਾਕੀ ਕੱਦ ਕਾਠ ਇੱਕ ਵਾਰੀ ਫੇਰ ਆਪਾਂ ਜ਼ਿਕਰ ਕਰ ਦਿੰਦੇ ਵੱਡਾ।
ਨਾੜਾਂ ਨੂੜਾਂ ਬੜੀਆਂ ਲੇਵੇ ਦੀਆਂ ਸੰਧੂ ਸਾਹਿਬ, ਬੜੀ ਖੂਬਸੂਰਤ ਵਹਿੜ ਆ।
ਹਾਂ,
ਹਾਂ, ਲੇਵੇ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਚੰਗੀ ਆ।
ਆਹ ਦੇਖੋ ਜੀ, ਠੀਕ ਹੈ ਜੀ, ਪੂਰਾ ਹੱਥੀ ਹੱਥੀ ਮੁੱਠੀ ਮੁੱਠੀ ਵਾਲਾ ਥਣ ਆ, ਠੀਕ ਹੈ ਜੀ। ਚੋਣ ਦੇ ਵਿੱਚ ਕਿਸੇ ਰਕਮ ਦੀ ਕੋਈ ਦਿੱਕਤ ਨਹੀਂ ਗੀ। ਸੋ ਜਿਹੜੇ ਭਰਾਵਾਂ ਕੋਲੇ ਮਸ਼ੀਨ ਅਵੇਲੇਬਲ, ਮਸ਼ੀਨ ਵੀ ਕਰ ਸਕਦੇ, ਪਰ ਹੱਥੀਂ ਚਵਾਈ ਬੜੀ ਈਜ਼ੀਲੀ ਭਰਾ ਵੀ ਕਰ ਸਕਦਾ, ਦੋਵਾਂ ਪਾਸੇ ਬੈਠ ਕੇ ਵੀ ਚਵਾਈ ਕਰ ਲਓ।
ਇਸ ਤਰ੍ਹਾਂ ਹੀ ਕੋਈ ਸੰਧੂ ਸਾਹਿਬ ਬੈਠਾ ਰਹੇ ਭਾਵੇਂ।
16 17 17 ਕਿਲੋ ਇਸ ਵਕਤ ਬੋਲੇ ਬੋਲਾ।
ਹਾਂਜੀ।
ਡੱਬੀ ਵੈੜ ਆ, ਕੱਦ ਕਾਠ ਪੂਰਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਬਹੁਤ ਵਧੀਆ।
ਦੁੱਧ ਸੰਧੂ ਸਾਹਿਬ ਆਪਾਂ ਆਂਦੇ ਨਹੀਂ ਆ, ਚੰਗੀ 24 25 ਤੋਂ ਤਾਂ ਹੀ ਪਲੱਸ ਹੀ ਕਰੂਗੀ।
ਮਗਰ ਵੱਛੀ ਆ। ਆ ਠੀਕ ਆ,
ਹਾਂਜੀ। ਇਹ ਕੰਡੇ ਵਾਲਾ ਦੱਸਣਾ, ਲੀਟਰ ਵਾਲਾ ਆਊਗਾ 18 20 ਲੀਟਰ ਕੰਡੇ ਵਾਲਾ ਦੁੱਧ ਬੋਲਾ ਕਿਹਾ, ਦੁੱਧ ਕਿਹਾ ਮੈਂ।
ਠੀਕ ਆ ਜੀ, ਠੀਕ ਆ। ਆ ਬੋਲੋ ਡਾਕਟਰ।
ਹਾਂਜੀ।
ਲਓ ਵੀ ਦੋਸਤੋ, ਇਸ ਵਕਤ ਜਿੰਨਾ ਇਹਨਾਂ ਥੱਲੇ ਬੋਲਾ ਦੀ ਤਾਂ ਬੋਲਾ, ਦੁੱਧ ਦੀ ਤਾਂ ਦੁੱਧ, ਮੇਰਾ ਭਰਾ ਤੁਸੀਂ ਕਾਊਂਟ ਕਰੀ ਚੱਲਿਓ ਜੇ ਇੱਥੇ ਆਣ ਕੇ ਕਿਸੇ ਵੀਰ ਨੇ ਚੋ ਕੇ ਵੇਖਣੀ ਹੈ ਤੇ ਬੇਝਿਜਕ ਇੱਥੇ ਆਣ ਕੇ ਆਪਦੀ ਚੋ ਕੇ ਵੇਖੋ।
ਚੋ ਆਪਣੀ ਤਸੱਲੀ ਕਰੋ ਸੰਧੂ ਸਾਹਿਬ। ਬਾਕੀ ਜਿਹੜੇ ਪੁਰਾਣੇ ਗਾਹਕ ਆਨਲਾਈਨ ਭੇਜੀ ਦੇ, ਉਹਨਾਂ ਨੂੰ ਆਨਲਾਈਨ ਹੀ ਭੇਜ ਦਿੰਦੇ ਆਪਾਂ।
ਬਾਕੀ ਥਾਣ ਥੁਣ ਬਹੁਤ ਵਧੀਆ ਨਾ। ਹਾਂ, ਲੈ ਵੀ ਡਾਕਟਰ, ਕੀ ਡਿਮਾਂਡ ਕਰਤੀ ਭਰਾ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਲੈਣ ਦੇਣਾ ਆਪਾਂ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ, 85,000 ਦੀ ਦੇ ਦਾਂਗੇ।
85 ਦੀ।
ਹਾਂਜੀ।
ਠੀਕ ਹੈ ਵੀਰੇ। ਲਓ ਵੀ 85,000 ਦੀ। ਆਪਾਂ ਲਾਸਟ ਵਿੱਚ ਇਹਨਾਂ ਦੇ ਬੱਚੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ। ਬਹੁਤੇ ਭਰਾਵਾਂ ਨੇ ਬੱਚੇ ਬੁੱਚੇ ਵੇਖਣੇ ਹੁੰਦੇ ਆ। ਵੱਛੀ ਦੇ ਮਗਰ ਆ ਵੱਛੀ ਦਿਖਾਵਾਂਗੇ ਤੁਹਾਨੂੰ ਆਪਾਂ, ਪਹਿਲਾ ਦੂਜਾ ਤੀਜਾ ਚੌਥਾ ਨੰਬਰ ਦੱਸ ਕੇ ਬੱਚੇ ਪ੍ਰੋਪਰ ਦਿਖਾ ਦਿਆਂਗੇ, ਠੀਕ ਆ।
ਸੰਧੂ ਸਾਹਿਬ ਪਿਛਲੀ ਵਾਰੀ ਜਰਸੀਆਂ ਤੋਂ ਬੜੀ ਲੜਾਈ ਹੋਈ ਸੀ।
ਅੱਛਾ,
ਜਰਸੀਆਂ ਦੋ ਸੀ ਤੇ ਗਾਹਕ ਘੱਟ ਤੋਂ ਘੱਟ 100 ਸੀ। ਉਹ ਆਖੇ ਮੈਨੂੰ ਦੇ ਦੇ, ਉਹ ਆਖੇ ਮੈਨੂੰ ਦੇ ਦੇ।
ਹਾਂ, ਇੱਕ ਤਾਂ ਖੀਰੀ ਹੀ ਜਿਹੜੀ।
ਜਿਹੜੀ ਖੀਰੀ ਦੀ ਚਲੋ ਠੀਕ ਠੀਕ ਆ, ਦੂਜੀ ਦਾ ਉਹ ਵੀਰ ਨੇ ਚਲੋ ਆਪਣੇ ਤੋਂ ਵੀਡੀਓ ਸੁਣੂਗਾ ਵੀ।
ਹਾਂ ਹਾਂ
22,000 ਰੁਪਇਆ ਆਪਾਂ 1 ਲੱਖ, ਕਈ ਕਮੈਂਟ ਕਰਕੇ ਕਹਿੰਦੇ ਨਾ ਵੀ ਡਾਕਟਰ ਨੇ ਨਜਾਇਜ਼ ਮੁੱਲ ਪਾਇਆ ਜਾਂ ਕਿਸ ਤਰ੍ਹਾਂ ਕੀਤਾ।
ਹਾਂ, ਅੱਛਾ ਜੀ, ਹੂੰ ਹੂੰ ਹੂੰ।
ਇੱਕ 15 ਦੀ ਵਿੱਚ ਹੀ 22,000 ਰੁਪਇਆ ਨੂੰ ਨਫਾ ਦਵਾਉਣਾ ਮੈਂ ਇੱਥੇ।
ਅੱਛਾ, ਕਿਹੜੀ ਖੀਰੀ ਦਾ ਕਿ ਵੱਡੀ ਦਾ?
ਹਾਂ, ਨਾ ਵੱਡੀ ਦਾ ਇੱਕ ਦਾ ਦੀ ਚਲੋ ਮਾਂ ਨਾਲ ਦੇਤੀ ਆਪਾਂ, ਤੇ ਬਰਨਾਲੇ ਦੇ ਬੰਦੇ ਸੀ 22,000 25,000 ਰੁਪਇਆ ਦਾ ਹੀ ਨਫਾ ਲੈ ਲਾ।
ਆ ਹਾਂ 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 ਹਾਂ, ਨਫਾ ਲੈ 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 ਵੀ ਗੱਲਾਂ ਗਾਂਹ ਦੀਆਂ ਚਲੀਆਂ ਜਾਂਦੀਆਂ ਹੋ ਜਾਂਦੀਆਂ ਕਿ।
ਹਾਂ, ਉਹ ਕਹਿੰਦਾ ਨਹੀਂ ਮੈਂ ਨਹੀਂ ਲੈਣਾ, ਮੈਂ ਘਰੇ ਰੱਖਣੀ। ਚਲ ਗਈਆਂ। ਹਾਂਜੀ।
ਡਾਕਟਰ, ਇੱਥੋਂ ਆ ਦੀ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਵੈੜ ਖੜੀ ਆ, 22 ਲੀਟਰ।
ਇਹਦੇ ਥੱਲੇ 22 ਲੀਟਰ ਬੋਲਾ ਜੇ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ। ਹਾਂ, ਮਸ਼ੀਨ ਤੇ ਚਵਾਈ ਜੇ, ਪਹਿਲਾਂ ਕਹਿ ਦਈਏ ਮਸ਼ੀਨੀ।
ਠੀਕ ਆ ਜੀ।
ਹਾਂਜੀ, ਫਾਰਮ ਦੀ ਆ ਨਾ ਸੰਧੂ ਸਾਹਿਬ।
ਲਓ ਵੀ ਮਸ਼ੀਨੀ ਚਵਾਈ ਆ ਤੇ ਬਾਕੀ ਥਣ ਤੁਹਾਨੂੰ ਵੇਖ ਕੇ ਤੇ ਤੁਸੀਂ ਇੱਕ ਅੰਦਾਜ਼ਾ ਲਾਓਗੇ ਵੀ ਵੈਸੇ ਹੱਥੀਂ ਚੋਣ ਚਵਾ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ ਗੀ।
ਤੇ 22 ਲੀਟਰ, 22 ਲੀਟਰ ਬੋਲਾ ਹੀ ਬੋਲਾ ਜਿਹਦੇ ਥੱਲੇ, ਤੇ ਮੂੰਹ ਦੰਦੀ ਕਨਫਰਮ ਚਾਰ ਹੀ ਜੇ।
22 ਲੀਟਰ ਬੋਲਾ ਆ, ਚੌਗੀ ਹੈ, ਪਿਓਰ ਚੌਗੀ ਹੈ।
ਚੌਗੀ, ਪਿਓਰ ਚੌਗੀ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਪੰਜਵਾਂ ਦਿਨ ਜੇ ਸੰਧੂ ਸਾਹਿਬ, ਤੇ 22 ਲੀਟਰ ਬੋਲਾ ਹੀ ਆ ਸਟਾਰਟਿੰਗ ਤੇ ਕੀਤਾ।
ਅੱਜ 5 ਦਿਨਾਂ ਦੀ ਸੂਈ ਆ ਤੇ ਮੂੰਹ ਦੰਦੀ 4। ਠੀਕ ਆ ਜੀ। ਬੱਚਾ ਇਹਦੇ ਮਗਰ ਬੱਚਾ ਕਿ ਮੇਲ ਫੀਮੇਲ?
ਨਹੀਂ, ਮੇਲ ਕਾਫ ਹੈ ਬੱਚਾ ਜੀ।
ਮੇਲ ਕਾਫ ਆ।
ਵੇਖੋ ਜੀ ਕਿੰਨੀ ਖੂਬਸੂਰਤੀ ਮਾਲਕ ਨੇ ਰੰਗ ਭਾਗ ਲਾਏ ਆ।
ਹਾਂ, ਲਓ ਜੀ, ਕੰਪੈਕਟ ਅੱਡਰ ਦੇ ਵਿੱਚ ਆ ਬਿਲਕੁਲ ਫਿਕਸ ਪੂਰੇ ਟਿਕਾਣੇ ਤੇ ਜਿਹੜਾ ਦੋਸਤੋ ਹਵਾਨਾ ਚੱਡਾ ਲੱਗਾ, ਠੀਕ ਆ ਜੀ। ਤੇ ਵਿਰਲਾ ਵੰਡਾ ਵੀ ਤਕਰੀਬਨ 5-5 4-4 ਇੰਚ ਤੇ ਥਣ। ਸੋ ਕੱਦ ਕਾਠ ਵੱਡਾ, ਠੀਕ ਆ ਜੀ। ਇੱਕ ਵਾਰ ਫਿਰ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਕੱਦ ਕਾਠ ਵੱਡਾ, ਜਿਹੜੀ ਦਰਮਿਆਨੀ ਮੀਡੀਅਮ ਹਾਈਟ ਆ ਉਹ ਆਪਾਂ ਤੁਹਾਨੂੰ ਦਰਮਿਆਨੀ ਮੀਡੀਅਮ ਹਾਈਟ ਦੱਸ ਦਿਆਂਗੇ।
ਬਾਕੀ ਇਹ ਵੈੜ 27 28 ਲੀਟਰ ਤੇ ਆਪਾਂ ਚਵਾ ਕੇ ਵੀ ਦਵਾਂਗੇ।
ਠੀਕ ਆ ਜੀ।
ਹਾਂਜੀ, ਕਰੂਗੀ ਕਰੂਗੀ।
ਫਿਰ ਛੇਕ ਤੇ ਕੰਨੀਆਂ ਦੋਵੇਂ ਸਾਈਡਾਂ ਸਾਈਡਾਂ ਤੇ ਖੜੇ ਆ, ਚੌਂਕੀ ਆ।
ਨਾ ਨਾ, ਚੌਗੀ, ਪਿਓਰ ਚੌਗੀ ਸੰਧੂ ਸਾਹਿਬ, ਵੇਖ ਲੈਣਾ ਆਪਣੀ ਤਸੱਲੀ ਕਰਨਾ ਫਿਰ ਕਰਨਾ।
ਮੈਂ ਉਹ ਕਹਿੰਦਾ ਵੀ ਸਾਈਡਾਂ ਤੇ ਦੋ ਦੋ ਫਿਰ ਖੜੇ ਆ।
ਹਾਂਜੀ ਹਾਂਜੀ
ਠੀਕ ਆ। ਲਓ ਜੀ, ਠੀਕ ਆ ਜੀ। ਸੋ ਇਹਦੇ ਮਗਰ ਮੇਲ ਕਾਫ ਆ।
ਹਾਂਜੀ।
ਬੋਲਾ ਇੱਕ ਵਾਰੀ ਫਿਰ ਦੱਸੀ ਡਾਕਟਰ ਕਿੰਨਾ ਸੀ?
22 ਲੀਟਰ ਸੰਧੂ ਸਾਹਿਬ ਬੋਲਾ ਜੀ, ਕੋਈ ਦੋ ਟਾਈਮ ਚੋਗੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਵੇ।
22 ਲੀਟਰ ਬੋਲੇ ਬੋਲਾ। ਲਓ ਜੀ, 22 ਲੀਟਰ ਦੋਸਤੋ ਸ਼ੁਰੂਆਤੀ ਟਾਈਮ ਦੇ ਵਿੱਚ ਬੋਲੇ ਬੋਲਾ ਹੈ 22 ਲੀਟਰ।
ਇਸੇ ਕਰਕੇ ਤਾਂ ਸੰਧੂ ਸਾਹਿਬ ਆਪਾਂ ਮਸ਼ੀਨ ਲੈ ਆਂਦੀ ਆ ਵਹਿੜਾਂ ਕਰਕੇ ਵੀ ਚਲੋ ਚੰਗੀਆਂ ਲਿਆਉਣੀਆਂ, ਕਈ ਮਸ਼ੀਨ ਤੇ ਲੱਗੀਆਂ ਹੁੰਦੀਆਂ ਜੀ।
ਆ ਹੁੰਦੀਆਂ ਬਿਲਕੁਲ, ਕਿਉਂਕਿ ਹਰੇਕ ਤਰ੍ਹਾਂ ਦੇ ਛੋਟੇ ਥਣਾਂ ਦੇ ਵਿੱਚ ਵੀ ਪਸ਼ੂ ਆਉਂਦੇ ਆ।
ਹਾਂਜੀ ਹਾਂਜੀ, ਐਵੇਂ ਆਖੀ ਫਾਰਮ ਦੇ ਵਿੱਚੋਂ। ਇਹ ਸੂਆ ਦੂਜਾ ਜੀ ਸੰਧੂ ਸਾਹਿਬ, ਪਹਿਲੇ ਨਹੀਂ ਹੱਲੇ।
ਬਿਲਕੁਲ ਜੀ, ਦੂਜੇ ਨਾਲ।
ਹਾਂਜੀ, ਦੂਜੇ।
ਠੀਕ ਆ। ਇਹ ਡਾਕਟਰ ਕਿੰਨੇ ਦੀ ਦਵਾਂਗੇ ਮਾਣ ਦੇ ਨਾਲ ਪੂਰੀ ਐ ਸ਼ੋਰ ਛੱਪੇ ਕਰਕੇ?
ਇੱਕ ਸੱਤ ਦੀ ਦੇ ਦਾਂਗੇ ਜੈਸ ਨੂੰ ਸੱਤ ਦੀ।
1 1 7।
ਹਾਂਜੀ,
ਠੀਕ ਆ ਜੀ। 1 7 ਦੀ ਇਹ ਜਿਹੜੀ ਕਿਸਾਨ ਵੀਰੋ ਤੁਹਾਨੂੰ ਵੱਛੀ ਮਿਲ ਜੂਗੀ।
ਬਾਕੀ ਵੈੜ ਵੀ ਸੰਧੂ ਸਾਹਿਬ ਕੋਈ ਨਗੀਨਾ ਹੀ ਆ, ਇਹ ਨਹੀਂ ਵੀ ਬੱਚੀ ਕੋਈ ਆਮ ਬੱਚੀ ਜੇ, ਉਮਰ ਦੇ ਹਿਸਾਬ ਨਾਲ ਅਜੇ ਬੱਚੀ ਵੇਖੋ ਤੇ ਜਦੋਂ ਇਹਨੇ ਜਵਾਨ ਹੋਣਾ ਨਾ ਤਗੜੀ, ਇਹਨੇ 34 35 ਲੀਟਰ ਨੂੰ ਹੱਥ ਮਾਰਨਾ ਵਾ।
ਚੌਗੀ ਵੱਛੀ ਆ, ਦੂਜਾ ਸੂਆ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਫੈਸ਼ਨ ਫੂਸ਼ਨ ਬਹੁਤ ਆ ਵੇਖੋ। ਹਾਂ ਹਾਂ, ਲਓ ਵੀ ਦੋਸਤੋ, ਹਜੇ ਤਾਂ ਬਿਲਕੁਲ ਕਹਾਣੀ ਸ਼ੁਰੂ ਹੋਈ ਆ, ਠੀਕ ਆ ਜੀ। ਹਜੇ ਤਾਂ ਬੋਲੇ ਬੋਲੇ ਦੇ ਵਿੱਚ ਆ, ਪੀਕ ਪੂਕ ਤੇ ਕਰਮਾਂ ਦੀਆਂ 20 25 ਦਿਨਾਂ ਤੱਕ ਪੂਰੇ ਸਿਖਰਾਂ ਤੇ, ਠੀਕ ਆ ਜੀ, ਦੁੱਧ ਚੰਗਾ ਚਵਾ ਜਾਊਗੀ। ਸੋ 22 ਲੀਟਰ ਤਾਂ ਬੋਲੇ ਬੋਲਾ, ਠੀਕ ਆ ਜੀ।
ABS Armada ਦੀ ਆ ਇਹ।
ਹਾਂ, ABS Armada ਦੀ।
ਹਾਂਜੀ,
ਲਓ ਵੀ, ਸੋ ਇਹ ਸੀਮਨ ਡਿਟੇਲ ਆ ਜੀ, ਜਿਸ ਸੀਮਨ ਦੀ ਇਹ ਆਪ ਖੁਦ ਆ। ਮਗਰ ਦੇ ਬੱਚਾ ਮੇਲ ਕਾਫ ਤੁਹਾਨੂੰ ਦਿਖਾ ਦਾਂਗੇ। ਇਹ ਲੈਣ ਦੇਣ 1 7।
ਸੱਤ ਜੀ।
ਠੀਕ ਆ ਜੀ।
ਆ ਸੰਧੂ ਸਾਹਿਬ ਨਗੀਨਾ ਆ ਗਿਆ ਏ। ਇਹਨੇ ਜਿਹੜਾ ਸਹੀ ਦੁੱਧ ਭਰਿਆ ਜੀ 18 19 ਲੀਟਰ ਭਰਿਆ।
ਜਰਸੀ ਆ ਗਈ ਆ।
ਹਾਂਜੀ ਹਾਂਜੀ, ਇਹ ਬੜੇ ਮਾਣ ਨਾਲ ਵੀਰ ਨਾ ਸੱਦ ਕੇ ਆਪਾਂ ਨੂੰ ਵਹਿੜ ਦਿੱਤੀ ਆ।
ਅੱਛਾ ਜੀ, ਅੱਜ ਦਿਨ ਕਿੰਨੇ ਡਾਕਟਰ ਹੋ ਗਏ ਆ? ਆ
ਇਹ ਉਤਰਾ ਸਾਰੇ ਜਾਣਦੇ ਹੀ ਆ ਭੋਲੇ ਕੇ ਵਾਲੇ ਸਰਪੰਚ ਨੂੰ।
ਅੱਛਾ ਜੀ, ਠੀਕ ਆ।
ਹਾਂਜੀ, ਉਹਨੇ ਬੜੇ ਮਾਣ ਨਾਲ ਆਪਾਂ ਨੂੰ ਸੱਦ ਕੇ ਤੇ ਵਹਿੜ ਦਿੱਤੀ ਆ ਜੀ।
ਦੂਜਾ ਹੋ ਗਿਆ ਕਿ ਪਹਿਲਾਂ ਨੇ?
ਨਹੀਂ ਸੰਧੂ ਸਾਹਿਬ, ਦੂਜਾ ਜੀ।
ਦੂਜੇ ਸੂਏ ਆ।
ਪਹਿਲੇ ਨੇ ਇਹਨੇ 19 20 19 20 ਲੀਟਰ ਦੁੱਧ ਭਰਿਆ ਜੀ।
ਹਾਂ ਆ
ਬਾਕੀ ਬੜੀ ਖੂਬਸੂਰਤੀ ਗੱਲ ਫੁਲਕਾਰੀ ਲਾਏ ਹੋਣੇ, ਇਹ ਗੱਲ ਲੰਮੀ ਲੰਮੀ ਬੜੀ, ਫਿਰ ਲੇਵਾ ਵੇਖੋ ਕਿਸਤੀ ਲੇਵਾ ਲੱਗਾ ਮਾਲਕ ਦੀ ਰੰਗ ਆ ਜੀ।
ਆ ਲੈ, ਫੁਲਕਾਰੀ ਨੇ ਤਾਂ ਲਕੋ ਹੀ ਛੱਡੀ ਹੈ। ਆ ਵੇਖ, ਬਾਕੀ ਡਿਜ਼ਾਈਨ ਡਿਜ਼ੂਨ ਵੇਖੋ ਦੋਸਤੋ, ਥੱਲਿਓਂ ਕਰੋ ਚੈੱਕ
ਤੇ ਫਿਰ ਵੱਛੀ ਬੜੀ ਚੰਗੀ ਪਿਓਰ ਜਰਸੀ
ਵੀ 18 18 19 18 19 ਪਲੂਣ ਪਹਿਲਾਂ ਮੈਂ ਦੁੱਧ ਚਵਾਇਆ, ਠੀਕ ਆ।
ਤੇ ਮਗਰ ਵੱਛੀ ਜੇ ਪਿਓਰ ਜਰਸੀ।
ਮਗਰ ਵੱਛੀ ਬਹੁਤ ਵਧੀਆ।
ਹਾਂਜੀ, ਚੰਗੇ ਸੀਮਨ ਦੀ।
ਲੈ ਡਾਕਟਰ ਐਰਕੀ ਵੀ ਚੰਗਾ ਰਿਕਾਰਡ ਕਰ ਦੂ ਕਾਇਮ ਹੈ।
ਹਾਂਜੀ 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 ਸੰਧੂ ਸਾਹਿਬ 12 13 ਲੀਟਰ ਤੇ ਬੋਲੇ ਤੋਂ ਸਟਾਰਟਿੰਗ ਕੀਤੀ ਹੈ।
ਲਓ ਵੀ ਵੈੜ ਚੰਗੀ ਆ, ਠੀਕ ਆ ਜੀ। ਸੋ ਵੈੜ ਚੰਗੀ ਆ, ਬਾਕੀ ਫੇਸ ਕੁਆਲਿਟੀ ਕਰੋ ਚੈੱਕ, ਬਿਲਕੁਲ ਛੋਟੀ ਬੂਥੀ ਆ,
ਟੋਇਆ ਵੀ ਸੰਧੂ ਸਾਹਿਬ ਜਿਹੜੀ ਚਾਹੀਦੀ ਨਾ ਚੀਜ਼ ਆ ਵੇਲੋ।
ਬਿਲਕੁਲ ਦੋਨਾਂ ਅੱਖਾਂ ਦੇ ਵਿੱਚ ਡੋਂਗ ਟੋਇਆ ਜਿਵੇਂ ਆਪਾਂ ਨਾਰਮਲੀ ਕਹਿੰਦੇ ਆ, ਠੀਕ ਆ ਜੀ।
ਹਾਂਜੀ,
ਬਾਕੀ ਰੰਗ ਬਦਾਮੀ ਬਹੁਤ ਸੋਹਣਾ, ਚਮਕ ਦਮਕ ਪੂਰੀ, ਸ਼ਾਈਨਿੰਗ ਸ਼ੂਨਿੰਗ ਬਹੁਤ ਆ। ਅੱਜ ਡਾਕਟਰ ਦੂਜਾ ਕੁ ਦਿਨ ਹੋਊਗਾ ਇਹਨੂੰ?
ਨਹੀਂ ਸੰਧੂ ਸਾਹਿਬ ਕੱਲ ਸੂਈ ਆ।
ਕੱਲ ਸੂਈ ਆ,
ਹਾਂਜੀ ਹਾਂਜੀ, ਕੱਲ ਹੀ ਗਿੱਲੇ ਗਿੱਲਾ ਹੀ ਨਾੜੂ ਬਿਲਕੁਲ ਹੀ ਗਿੱਲਾ।
ਅੱਜ ਦੂਜਾ ਦਿਨ ਹੀ ਆ।
ਹਾਂਜੀ ਹਾਂਜੀ, ਦੂਜਾ
ਠੀਕ ਹੈ ਜੀ, ਡਾਕਟਰ ਆਪਦੇ ਤਰੀਕੇ ਨਾਲ ਸਮਝਾਉਂਦਾ। ਠੀਕ ਹੈ।
ਅਸੀਂ ਇੱਕ ਦਿਨ ਦੱਸ ਦੇਣਾ ਵੀ ਇੱਕ ਦਿਨ ਹੋ ਗਿਆ ਸੀ ਸੂਈ ਨੂੰ।
ਅੱਛਾ ਅੱਛਾ ਅੱਛਾ।
ਇਹ ਮਤਲਬ ਕੱਲ ਆਏ ਵੇਲੇ ਦੀ ਸੂਈ 24 ਘੰਟੇ ਹੋਏ ਆ।
ਆ ਵੀ ਦੂਜੇ ਦਿਨ ਜੀ ਪੈਰ ਪੈ ਗਿਆ।
ਹਾਂਜੀ ਹਾਂਜੀ, ਦੂਜੇ ਵੱਛੀ ਵੱਛੀ ਜਰਸੀ, ਪਿਓਰ ਜਰਸੀ, ਬੜੇ ਚੰਗੇ ਸੀਮਨ ਦੀ ਆ।
ਤੇ ਮਗਰ ਵੱਛੀ ਆ ਗਈ, ਵੱਛੀ ਵੀ ਚੰਗੇ ਸੀਮਨ ਦੀ ਹੈ। ਆਹ ਦੇਖੋ ਜੀ, ਸੋ ਮਗਰ ਵੱਛੀ ਹੈ ਜੀ, ਬਿਲਕੁਲ ਗਿੱਲੇ ਨਾੜੂ ਬੱਚਾ, ਠੀਕ ਹੈ ਜੀ। ਮਗਰ ਵੱਛੀ ਕਰੋ ਚੈੱਕ, ਬਹੁਤ ਵਧੀਆ।
ਤੇ ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਉਹਦੀ ਆਪਣੀ ਗਾਰੰਟੀ। ਜੇ ਕਿਸੇ ਨੇ ਆਨਲਾਈਨ ਵੀ ਮੰਗਵਾਉਣੀ ਜੇ ਤਾਂ ਵੀ ਆਪਾਂ ਇਸ ਤਰ੍ਹਾਂ ਭੇਜ ਦਾਂਗੇ।
ਲਓ ਜੀ, ਚੰਗੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ, ਹਵਾਨਾ ਚੱਡਾ ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ ਸੂਰ ਨਾਲ ਜਿਹੜਾ ਲੇਵਾ ਟੱਚ ਕਰਦਾ, ਠੀਕ ਹੈ ਜੀ। ਤੇ ਹਾਈਟ ਕੱਦ ਜਿੱਦਾਂ ਆਪਾਂ ਇੱਕ ਨਾਰਮਲ ਦੇਖਦੇ ਆ ਪੰਜਾਬ ਵਾਲੀ ਜਰਸੀ, ਠੀਕ ਹੈ ਜੀ।
ਵਿੱਚ ਲੈ ਮਿਲਦੀ ਆ।
ਸੋਹਣਾ ਕੱਦ ਕਾਠ ਆ। ਤੇ ਇਹ ਡਾਕਟਰ ਸਾਹਿਬ ਅੱਜ ਕੀ ਮੁੱਲ, ਕੀ ਡਿਮਾਂਡ ਆ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਆਪਾਂ 85,000 ਦੀ ਦੇ ਦਾਂਗੇ।
85 ਦੀ ਲੈ ਦੇ ਆ।
ਹਾਂਜੀ, ਜਰਸੀ ਵਾਲੀ ਸੰਧੂ ਸਾਹਿਬ ਪਤਾ ਕੀ ਚੱਕਰ ਜੇ, ਜਿਹੜੀਆਂ ਹਿਮਾਚਲ ਵਾਲੀਆਂ ਉਹ ਤਾਂ ਮਿਲ ਜਾਂਦੀਆਂ ਐਵੇਂ ਆਖੀ ਜਿਵੇਂ 40 45 50 ਨੂੰ ਵਾਧੂ ਘਰ 'ਚ।
ਹਾਂ
ਜਿਹੜੀ ਪੰਜਾਬ ਵਾਲੀ ਜਰਸੀ ਤੁਹਾਨੂੰ ਹੀ ਪਤਾ ਵੀ ਉਹ ਪਿੱਛੋਂ ਹੀ।
ਡਾਕਟਰ ਸਾਹਿਬ ਦੀ ਕੋਈ ਸੀਮਨ ਡਿਟੇਲ ਹੈਗੀ ਆ, ਕੋਈ ਪਤਾ ਕੋਈ
ਸੰਧੂ ਸਾਹਿਬ ਆਪਾਂ ਐਵੇਂ ਆਖੀਏ, ਇਹ ਤਾਂ ਸੀਮਨ ਦੀ ਪੁੱਛਿਆ ਵੀ ਨਹੀਂ।
ਆ ਵੀ ਜਿਹੜੀ ਹੈਗੀ ਉਹਦੀ ਆਪਾਂ ਦੱਸ ਸਕਦੇ ਆ ਨਾ ਵਿੱਚ।
ਆ ਦੱਸ ਦੇ, ਐਵੇਂ ਆਖੀ ਜੀ ਮੁੜ ਕੇ ਬਾਅਦ ਚ ਫਰਕ ਨਿਕਲੇ ਉਹਦਾ ਫਾਇਦਾ ਨਹੀਂ ਹੁੰਦਾ।
ਹਾਂ ਚਲੋ ਹਵਾਨੇ ਚੱਡੇ ਤੋਂ ਬਾਕੀ ਦੱਸ ਦੁੱਖ ਚੰਗੀ ਦੇਣ ਡਈ ਆ।
ਆ ਵੱਛੀ ਦਾ ਵੀ ਉਹਨਾਂ ਆਖਿਆ ਸੀ 1200 ਰੁਪਇਆ ਦਿੱਤਾ ਸੀ ਜਿਹੜਾ ਸੀਮਨ ਭਰਾਇਆ ਹੈ।
ਠੀਕ ਆ, ਵੀ ਚਲੋ ਚੰਗੇ ਸੀਮਨ ਦੀ ਹੋ ਸਕਦੀ ਆ।
ਬਾਕੀ ਸੀਮਨ ਦਾ ਪੁੱਛਿਆ ਨਹੀਂ ਮੈਂ, ਉਹ ਕਹਿੰਦੇ ਡਾਕਟਰ ਭਰ ਗਿਆ, ਸਾਨੂੰ ਨਹੀਂ ਪਤਾ,
ਹਾਂ ਠੀਕ ਆ। ਲਓ ਵੀ ਭਰਾਵੋ, ਇਹ ਵੱਛੀ ਤੁਹਾਨੂੰ ਦਿਖਾ ਦਿੱਤੀ ਆਪਾਂ, ਦੂਜਾ ਸੂਆ ਇਹ ਸੂਈ ਆ, ਮਗਰ ਵੀ ਵੱਛੀ ਆ ਗਈ ਆ, ਠੀਕ ਆ ਜੀ। ਵੱਛੀ ਵੀ ਬਿਲਕੁਲ ਗਿੱਲੇ ਨੜੂਏ ਬੱਚਾ, ਕੱਲ ਦੀ ਸੂਈ ਆ ਇਸੇ ਟਾਈਮ ਦੀ ਮਾਰਨਿੰਗ ਦੀ।
ਕਿਉਂਕਿ ਗਰਮੀ ਦੀ ਵੀ ਜਾਨ ਸੰਧੂ ਸਾਹਿਬ, ਬਾਕੀ ਇਹਨਾਂ ਦਾ ਟ੍ਰੈਂਡ ਹੈਗਾ ਜਰਸੀਆਂ ਦਾ।
ਹਾਂ ਪੂਰਾ ਪੂਰਾ ਜੀ। ਲੈ ਵੀ ਡਾਕਟਰ ਇਹਦਾ ਲੈਣ ਦੇਣ ਦੱਸ।
ਇਹ ਵੀ ਆਪਾਂ ਹਾਂਜੀ ਦੱਸਿਆ ਇਹ 85,000 ਦੀ।
85 ਲੈ ਦੇ, ਠੀਕ ਹੈ ਵੀਰੇ।
ਹਾਂਜੀ,
ਇਸ ਤੋਂ ਨੈਕਸਟ ਆਪਣੇ ਕੋਲ ਅੱਗੇ ਆ ਗਈ ਇੱਕ ਬਲੈਕ ਜਰਸੀ ਹੈ,
ਇਹ 50062 ਜੇ, ਬਲੈਕ ਜਰਸੀ 50062 ਦੀ ਏ।
50062, ਠੀਕ ਹੈ ਜੀ।
ਹਾਂਜੀ, ਤੇ ਨਗੀਨਾ ਲੱਗਾ ਇਹਨੇ ਪਿਛਲੇ ਸੂਏ 25 ਲੀਟਰ ਜਿਹੜਾ ਸਹੀ ਪਲੂਣ ਨੇ ਦੁੱਧ ਭਰਿਆ ਦੰਦਾਂ 'ਚ ਜੇ।
ਲਓ ਵੀ ਹੁਣ ਦੂਜਾ ਸੂਆ ਸੂਣ ਵਾਲੀ ਆ,
ਹਾਂ, ਤੇ ਚੈੱਕ ਕਰੋ ਵੀ ਕੀ ਚੀਜ਼ ਆ, ਕਿੰਨੀ ਖੂਬਸੂਰਤੀ ਮਾਲਕ ਨੇ ਰੰਗ ਭਾਗ ਲਾਏ, ਫਿਰ ਫੈਸ਼ਨ ਡਿਜ਼ਾਈਨ ਕੁਆਲਿਟੀ।
ਠੀਕ ਹੈ। ਦੰਦਾਂ ਦੇ ਕਿਵੇਂ ਜਵਾਨ ਹੈ ਕਿ ਕਿਵੇਂ ਛਿੱਗੀ?
ਨਾ ਨਾ ਸੰਧੂ ਸਾਹਿਬ ਛਿੱਗੀ, ਪਿਓਰ ਛਿੱਗੀ, ਖੜੀਆਂ ਵਿਖਾ ਹੀ ਦੇਵਾਂਗੇ।
ਅੱਛਾ, ਕੰਨੀਆਂ ਖੜੀਆਂ ਨੇ, ਠੀਕ ਹੈ ਜੀ।
ਤੇ ਵੇਖੋ ਕੋਈ ਨਗੀਨਾ ਮਾਲਕ ਨੇ ਕਿਰਪਾ ਜੀ, ਬੜੇ ਚੰਗੇ ਰਿਕਾਰਡ ਵਾਲੀ ਹੈ, ਫਾਰਮ ਚੋਂ ਵੈੜ ਆਈ ਆ।
ਲਓ ਜੀ, ਠੀਕ ਹੈ ਜੀ। ਸੋ ਜਾਤ ਪਾਤ ਫੁੱਲ ਨਸਲ ਬਰੀਡ। ਹਾਂ
ਇਹੋ ਜਿਹੀਆਂ ਘਰ ਘਰ ਨਹੀਂ ਵੱਛੀਆਂ ਵੱਜੀਆਂ ਜਰਸੀਆਂ।
ਆਹ ਦੇਖੋ ਜੀ, ਸੋ ਬਲੈਕ ਜਰਸੀ ਹੈ, ਠੀਕ ਹੈ ਜੀ। ਵੈਸੇ ਵੀ ਰੰਗ ਰੁੰਗ ਜਿਹੜਾ ਬੜਾ ਘੱਟ ਦਿਖਾਈ ਦਿੰਦਾ, ਬਾਕੀ ਤੋਰੇ ਤਾਰੇ ਤੋਂ ਹਵਾਨੇ ਚੱਡੇ ਤੋਂ ਤੁਸੀਂ ਇੱਕ ਵਾਰੀ ਦੇਖੋ। ਸੋ ਕਮਾਲਾਂ ਕਰੀ ਬੈਠੀ ਕਰਮ ਵਾਲੀ।
ਇਹ ਸੰਧੂ ਸਾਹਿਬ ਲੇਵਾ ਬੜੇ ਘੱਟ ਹੀ ਮਿਲਦੇ ਬੜੇ ਆਪਾਂ ਨੂੰ। ਇਹ ਵੀ ਕੱਲ੍ਹ ਹੀ ਸੂਈ ਸੰਧੂ ਸਾਹਿਬ, ਤੇ ਮੇਲ ਕਾ ਬੱਚਾ ਬੜਾ ਚੰਗਾ ਅੱਜ ਦਿੱਤਾ, ਠੀਕ ਸੀਮਨ ਬੜਾ ਚੰਗਾ ਭਰਾਇਆ ਉਹਨਾਂ, ਤੇ ਬਾਕੀ ਚਲੋ ਵੱਛਾ ਆ ਗਿਆ ਜੀ।
ਅੱਛਾ ਜੀ, ਮਗਰ ਬੱਚਾ ਇਹਦਾ ਕੀ ਆ ਗਿਆ ਜੀ? ਹਾਂ ਲਓ ਜੀ, ਮਗਰ ਬੱਚਾ ਜਰਸੀ ਬਰੀਡ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਬਾਕੀ ਸੰਧੂ ਸਾਹਿਬ ਚਲੋ ਹਰ ਕੋਈ ਵੀਡੀਓ ਪਾਉਂਦਾ, ਇਹੋ ਜਿਹੀਆਂ ਵਹਿੜਾਂ ਤੁਹਾਨੂੰ ਪਤਾ ਬੜੀਆਂ ਘੱਟ ਤੇ ਵਿਰਲੀਆਂ ਮਿਲਦੀਆਂ, ਪੈਸੇ ਵਿਛਾ ਕੇ ਤੇ ਫਿਰ ਲੈਣੀਆਂ ਪੈਂਦੀਆਂ ਜੇ।
ਮੈਂ ਵੀ ਸੋ ਤੂੰ ਵੀ ਹੈਗੇ।
ਹਾਂਜੀ ਹਾਂਜੀ, ਕਿਰਪਾ ਜੀ ਗੁਰੂ ਰਾਮਦਾਸ ਦੀ ਮਿਹਰ ਹੈ ਜੀ।
ਆਹ ਦੇਖੋ ਜੀ, ਬਾਕੀ ਫਿਕਸ ਹਵਾਨਾ ਚੱਡਾ ਬਹੁਤ ਖੂਬਸੂਰਤ ਹੈ।
ਇਹੋ ਜਿਹੀ ਦੀ ਤਾਰੀਫ ਕੀ ਕਰਨੀ ਹੁੰਦੀ ਸੰਧੂ ਸਾਹਿਬ, ਇਹ ਖੁਦ ਹੀ ਦੱਸਣ ਦੇ ਵੀ ਮੈਂ ਵਹਿੜ ਹੈਗੀ ਆ।
ਹਾਂ
ਜਰਸੀਆਂ ਆਪਾਂ ਜਿਹੜੀਆਂ ਵੀ ਲਿਆਉਣੀਆਂ ਚੰਗੀਆਂ ਲਿਆਉਣੀਆਂ, ਵਿਖਾਇਆ ਕਰਨੀਆਂ ਵੀਰਾਂ ਨੂੰ।
ਠੀਕ ਹੈ ਜੀ, ਠੀਕ ਹੈ। ਲੈ ਡਾਕਟਰ ਤੋਰਿਓ ਕੰਮ ਮਾੜਾ ਜਿਹਾ।
ਅਜੇ ਨਾ ਸੰਧੂ ਸਾਹਿਬ ਕੱਲ ਹੀ ਆਪਣੇ ਤੋਂ ਦੋ ਹੋਰ ਵੱਡੀਆਂ ਤੇ ਉਹ ਆਨਲਾਈਨ ਹੀ ਚਲ ਗਈਆਂ ਬਰਨਾਲੇ ਏਰੀਏ 'ਚ।
ਹਾਂ ਹਾਂ ਅੱਛਾ ਡਾਕਟਰ, ਚਵਾਈ ਇੱਕ ਦੋ ਡੰਗ ਹੋ ਗਈ ਫਿਰ?
ਮੈਂ ਕਿਹਾ ਸੰਧੂ ਸਾਹਿਬ ਚਵਾਈ ਉਹ ਲੱਗੀ ਕਿ ਮੈਂ ਨਾ ਕਿਰਪਾ ਹੀ ਆ ਜੀ।
ਇੱਕ ਦੋ ਡੰਗ ਹੋ ਗਈ ਆ?
ਹਾਂਜੀ, ਚਵਾਈ ਕਿਤੇ ਦੋ ਟਾਈਮ ਹੋ ਗਈ।
ਦੋ ਟਾਈਮ ਹੋ ਗਈ।
ਦੋ ਟਾਈਮ ਕਿਤਨਾ ਸੰਧੂ ਸਾਹਿਬ, ਇੱਕ ਉਹਨਾਂ ਦੇ ਘਰੇ ਆਪਾਂ ਚੋਈ, ਇੱਕ ਸਵੇਰੇ ਚਵਾਈ ਕਰਤੀ ਆ।
ਆ ਇਹ ਕੱਲ ਉੱਥੇ ਚੋਲੀ ਆ, ਕੱਲ ਉੱਥੇ ਚੋਲੀ ਆ।
ਇਹ ਜ਼ਿਆਦਾਤਰ ਇਹੋ ਜਿਹੀ ਵੈੜ ਨੂੰ ਦੁੱਧ ਰੋਕ ਨਹੀਂ ਸਕਦੇ। ਹਾਂਜੀ, ਚਵਾਈ ਦੀ ਓਕੇ ਉਹ ਆਪਣੀ ਗਰੰਟੀ,
ਠੀਕ ਆ। ਲਓ ਵੀ ਠੀਕ ਆ ਜੀ। ਸੋ ਦੁੱਧ ਅੱਗੇ ਸੇਵਾ ਦਾ, ਬਾਕੀ
ਕੋਈ ਭੂਰ ਨਹੀਂ ਜੇ, ਕੋਈ ਉਹੋ ਜਿਹੀ ਗੱਲ ਨਹੀਂ ਜੇ, ਦੁੱਧ ਚੰਗਾ ਭਰ ਜੂਗੀ, ਦੁੱਧ ਸੇਵਾ ਦਾ ਤੁਹਾਨੂੰ ਵੀ ਪਤਾ। ਬਾਕੀ ਦਿਖ ਨਹੀਂ ਦੇਈ ਸੰਧੂ ਸਾਹਿਬ ਵੀ ਇਹਨੇ 25 ਦੇ ਪਲੱਸ ਚੱਲਣਾ ਚੱਲਣਾ।
ਹਾਂ ਚੰਗੀ ਆ ਵੈੜ, ਚੰਗੀ ਆ, ਬਾ ਕਮਾਲ ਆ ਥੱਲੇ ਲੇਵੇ ਦੀ, ਬਹੁਤ ਖੂਬਸੂਰਤ ਆ।
ਹਾਂਜੀ, ਆਹ ਬੱਚਾ ਜੇ ਵੇਖੋ ਜੀ ਕਿੱਡਾ ਸੀਮਨ ਉਹਨਾਂ ਬੜਾ ਚੰਗਾ ਭਰਿਆ ਸੀ।
ਸੋ ਨਸਲ ਬਰੀਡ। ਹਾਂ ਚਲੋ ਬੱਚਾ ਪਾ ਦਿੱਤਾ ਆ ਬੱਚਾ ਜੇ ਇਸ ਵੈੜ ਦਾ, ਠੀਕ ਆ ਜੀ। ਸੋ ਵੈੜ ਚੰਗੀ ਆ, ਮੇਰਾ ਭਰਾ ਹੱਥ ਪਾ ਸਕਦੇ ਹੋ, ਅੱਗੇ ਸ਼ੌਂਕ ਰੱਖਦਾ ਜਿਹੜਾ ਕੋਈ ਜਰਸੀ ਬਰੀਡ ਦੇ ਵਿੱਚ। ਆਹ ਦੇਖੋ ਜੀ,
ਸੰਧੂ ਸਾਹਿਬ ਇਹ ਲੇਵੇ ਨਹੀਂ ਮਿਲਦੇ। ਚਲੋ
ਸੋ ਲੈਂਟਰ ਲੱਗਾ ਕਰਮਾਂ ਵਾਲੀ ਬਿਲਕੁਲ, ਠੀਕ ਆ ਜੀ। ਤੇ ਚੰਗੀ ਆ, ਬਾਕੀ ਥਣ ਥੋੜੇ ਇੱਕ ਵਾਰ ਤੁਹਾਨੂੰ ਥੋੜਾ ਆਪਾਂ ਲਾ ਕੇ ਵਿਖਾਈਏ।
ਹਾਂ, ਲਾਗੇ ਕਰਕੇ ਨਾ ਥੋੜੀ ਤੋੜ ਕੇ ਵੀ ਖਾਣੇ ਚਾਹੀਦਾ ਕਈਆਂ ਦੇ ਵੀਰ ਭੈਣ ਭਰਾ ਨਾ ਹੁੰਦਾ ਵੀ ਚਲੋ ਆਪਾਂ ਜਿੰਨਾ ਵੀ ਮਾਲ ਲੈਣਾ ਵਾ ਚੰਗਾ ਹੀ ਲੈਣਾ ਸੰਧੂ ਸਾਹਿਬ, ਸਾਫ ਸੁਥਰਾ ਕੰਮ ਕਰਨਾ ਜਿੰਨਾ ਚਿਰ ਹੀ ਕਰਨਾ ਵਾ।
ਹਾਂ ਆ ਸਾਫ ਸੁਥਰਾ ਕੇ। ਹਾਂ
ਜੇ ਆਪਾਂ ਸੰਧੂ ਸਾਹਿਬ ਚੰਗਾ ਮਾਲ ਪਾਉਣੇ ਆ ਨਾ ਤੇ ਪੈਸਿਆਂ ਨਾਲ ਵੀ ਕਈ ਵਾਰੀ ਚੰਗੀ ਚੀਜ਼ ਨਹੀਂ ਮਿਲਦੀ।
ਠੀਕ ਆ ਜੀ। ਹੂੰ ਹੂੰ ਹੂੰ
ਵੀਰ ਭੈਣ ਭਰਾ ਪੈਸੇ ਵੀ ਲਾ ਪੈਂਦੇ ਆ ਤੇ ਚੀਜ਼ ਵੀ ਨਹੀਂ ਉਹਨਾਂ ਨੂੰ ਚੰਗੀ ਮਿਲਦੀ। ਬਾਕੀ ਥਾਂ ਤੁਹਾਨੂੰ ਬੜਾ ਕਮਾਲ ਲੱਗਾ ਜੀ।
ਹਾਂ ਨਹੀਂ ਚੰਗੀ ਆ, ਸਾਰਾ ਢਾਂਚੇ ਢੂੰਚੇ ਦੀ ਚੰਗੀ ਬੜੀ ਆ।
ਹਾਂਜੀ,
ਇਹ ਡਾਕਟਰ ਕੀ ਡਿਮਾਂਡ ਕਰਤੀ ਫਿਰ ਇਹਦੀ?
ਸੰਧੂ ਸਾਹਿਬ ਬਿਲਕੁਲ ਜਾਇਜ਼ ਮੁੱਲ ਜੇ, 1,10,000 ਦੀ ਦੇਣੀ ਆਪਾਂ ਜਸ ਨੂੰ ਹੀ।
1,10,000 ਦੀ, ਕਸਰਾ ਕੁਸਰਾ ਕੱਢ ਕੇ 1.10 ਚ।
ਹਾਂਜੀ, ਇਹ ਛੋੜ ਹੀ ਹੋਣੀ 100 ਰੁਪਈਆ ਇਹ ਚੋਂ, ਛਿੱਗੀ ਕਨਫਰਮ ਆ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ, 1,10,000 ਚੋਂ ਮਾਨਤਾਨ। ਇੱਧਰ ਆਪਣੇ ਕੋਲ ਨੈਕਸਟ ਜਿਹੜੀ ਇੱਧਰ ਆ ਗਈ ਐਰ ਸ਼ਹਿਰ, ਇਹ ਗੱਬਣ ਹੈ ਕਿ ਸੂਈ ਆ?
ਇਹ ਸੰਧੂ ਸਾਹਿਬ ਆਇਰਸਾਇਰ ਜੇ, ਤੀਜਾ ਸੂਆ ਜੇ, ਗੱਬਣ ਗੱਬਣ ਸੰਧੂ ਸਾਹਿਬ।
ਇਹ ਗੱਬਣ ਆ ਗਈਆਂ ਬੜਾ, ਦੋ ਗੱਬਣ ਦਿਖਾਵਾਂਗੇ ਆਪਾਂ ਤੁਹਾਨੂੰ,
ਇਹ ਦਿਨ ਨਹੀਂ, ਇਹ ਚੋਂ ਇੱਕ ਸੂਈ ਹੈ ਦੂਜੇ ਨੰਬਰ ਤੇ ਇਹ।
ਉਹ ਲਾਸਟ ਵਿੱਚ ਦਿਖਾਵਾਂਗੇ ਸੂਈ।
ਹਾਂਜੀ, ਦਿਨ ਦੇ 9 ਦਿਨ ਤਰੀਕ ਬਾਅਦ ਦੇ ਹਿਸਾਬ ਨਾਲ ਪਏ ਜੇ।
ਠੀਕ ਆ ਜੀ। ਤੇ ਸੂਆ ਕਿੰਨਵਾਂ ਗਾ ਸੁੰਦੀ ਫਿਰ ਇਹ?
ਸੂਆ ਤੀਜਾ ਜੀ।
ਤੀਜਾ। ਲਓ ਜੀ ਠੀਕ ਆ ਜੀ।
ਆਇਰਸਾਇਰ ਤੁਹਾਨੂੰ ਪਤਾ ਇਹਦੀ ਬੜੀ ਪਿਓਰ ਆਇਰਸਾਇਰ ਆ।
ਹਾਂ ਲਓ ਜੀ ਠੀਕ ਆ ਜੀ। ਬਾਕੀ ਰੰਗ ਰੁੰਗ ਵੇਖ ਕੇ ਨਾਰਮਲੀ ਸਾਰੇ ਵੀਰਾਂ ਨੂੰ ਜਿਹੜੇ ਅਣਜਾਣ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਯਾਰ ਸ਼ਹਿਰ ਦੇ ਵਿੱਚ। ਸੋ ਤੀਜਾ ਸੂਆ।
ਥਾਨ ਤੁਹਾਨੂੰ ਬੜਾ ਚੰਗਾ ਲੱਗਾ ਸੰਧੂ ਸਾਹਿਬ ਜੀ।
ਹਾਂ ਬਾਕੀ ਦਿਨ ਖੁੱਲੇ ਲੈ ਜੂਗਾ ਯਾਰ ਸੱਤ ਨਾ।
ਥਣ ਦੀ ਗੱਲ ਕਰੀਏ ਦਿਨ ਸੰਧੂ ਸਾਹਿਬ ਇਹ 10 ਦਿਨ ਕੱਢ ਹੀ ਜਾਣੇ ਆ।
ਹਾਂ
ਬਾਕੀ ਭਰਿਆ ਭਾਂਡਾ ਪਤਾ ਨਹੀਂ ਚੱਲਦਾ ਸੰਧੂ ਸਾਹਿਬ, ਇੱਕ ਦਿਨ 'ਚ ਹੀ ਤਿਆਰ ਹੋ ਜਾਂਦੀਆਂ ਜੇ।
ਹੋ ਜਾਂਦਾ ਜੀ ਮਾਲ, ਅੱਜ ਹੋਰ ਤੇ ਕੱਲ ਹੋਰ ਗੱਲ ਹੋ ਜਾਣੀ ਹੈ। ਲਓ ਜੀ ਘੱਟੋ ਘੱਟ 8 ਕੁ ਦਿਨ ਆੜੀ ਆ, ਠੀਕ ਹੈ ਜੀ, 8 ਤੋਂ ਪਲੱਸ ਵੀ 8 ਕੁ ਦਿਨ ਮੰਨ ਕੇ ਸੌਦਾ ਤੁਸੀਂ ਕਰ।
8-10 ਦਿਨ ਤੇ ਲਾਉਣਾ ਹੀ ਪੈਣਾ ਸੰਧੂ ਸਾਹਿਬ। ਬਾਕੀ ਸੰਧੂ ਸਾਹਿਬ ਜਿਹੜਾ ਸਹੀ ਦੁੱਧ ਭਰਿਆ ਜੇ ਨਾ, ਐਵੇਂ ਅੱਖ ਨੂੰ ਜੋ ਮਰਜ਼ੀ ਕਹੀਏ, 19-20 ਲੀਟਰ ਦੁੱਧ ਕੱਢਿਆ ਜੀ ਇਹਨੇ ਦੂਜੇ ਸੂਏ।
ਹਾਂ
ਬਾਕੀ ਵੈੜ ਵੀ ਸੰਧੂ ਸਾਹਿਬ ਜਾਂ ਗਾਂ ਲਾ ਲਓ, ਵੈੜ ਲਾ ਲਓ, ਆਪੋ ਆਪਣੀ ਸਮਝ ਆਈ ਸੰਧੂ ਸਾਹਿਬ, ਆਪਾਂ ਕਹਿੰਦੇ ਨਹੀਂ ਆ।
ਬਿਲਕੁਲ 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 ਜੀ।
ਲਓ ਜੀ, ਬਾਕੀ ਇਹ ਸਰੀਰਕ ਢਾਂਚਾ ਰੰਗ ਰੁੰਗ ਸ਼ੈਨ ਸ਼ੂਨ ਪੂਰਾ ਕਰਦਾ, ਠੀਕ ਹੈ ਜੀ। ਚਮਕ ਦਮਕ ਵਾਲੀ ਆ ਪੂਰੀ ਵਹਿੜ। ਤੇ ਤੀਜਾ ਸੂਆ ਇਹਨੇ ਸੂਣਾ ਅੱਗੇ, 8 ਤੋਂ 10 ਕੁ ਦਿਨ ਆਈਡੀਆ ਕੋਈ ਭਰਾ ਮੰਨ ਕੇ ਸੌਦਾ ਕਰ ਲੇ, ਠੀਕ ਆ। ਇਹ ਡਾਕਟਰ ਸਾਹਿਬ ਕੀ ਮੁੱਲ ਰੇਟ ਭਾ ਪੜਤਾ ਵੀਰ?
ਸੰਧੂ ਸਾਹਿਬ, ਜੋ ਮਰਜ਼ੀ ਮੁੱਲ ਕਰ ਲਈਏ, 75,000 ਦੀ ਜੱਸ ਨੂੰ ਇਹਦਾ।
75 ਦੀ?
ਹਾਂਜੀ।
ਵੀ ਦੇ ਦੇਣੀ ਜਿੱਥੇ ਆਪਾਂ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਜਿਹੜੀ ਇਹ ਚੀਜ਼ ਇਹਨਾਂ ਦੀ ਮੰਗ ਜ਼ਿਆਦਾ ਹੁੰਦੀ, ਪਿੱਛੇ ਪੈਸੇ ਲਾ ਕੇ ਫਿਰ ਲੈਣੀ ਪੈਂਦੀ ਐ ਸ਼ਾਇਦ, ਤੁਹਾਨੂੰ ਵੀ ਪਤਾ ਜੀ। ਥਾਂ ਤੁਹਾਨੂੰ ਬੜਾ ਕਮਾਲ ਦਾ ਲੱਗਾ ਵਾ।
ਠੀਕ ਹੈ। ਥਾਨ ਪਰ ਜਿਵੇਂ ਸਾਹੀਵਾਲ ਵੈੜ ਨੂੰ ਲੱਗਾ ਉਵੇਂ ਦਾ ਥਾਨ ਆ।
ਹਾਂਜੀ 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 ਇਹਨਾਂ ਨੂੰ ਵੈਸੇ ਹੀ ਸੰਧੂ ਸਾਹਿਬ ਜਿਹੜੀ ਐ ਸ਼ਹਿਰ ਹੁੰਦੀ ਨਾ, ਇਹ ਸਾਰੀ ਜਰਸੀ 'ਚ ਵੀ ਆ ਗਈ, ਸਾਹੀਵਾਲ 'ਚ ਵੀ ਆ ਗਈ, ਸਾਰੀਆਂ ਨਸਲਾਂ 'ਚ ਆ ਜਾਂਦੀ ਐ ਸ਼ਹਿਰ।
ਬਹੁਤ ਵਧੀਆ। ਹਾਂ ਹਾਂ। ਲੈ ਵੀ ਅੱਗੇ ਨੈਕਸਟ ਇਧਰਲੇ ਪਾਸੇ ਡਾਕਟਰ ਆਹ ਵੈੜ ਆਪਣੇ ਕੋਲ ਗੱਭਣ ਆ ਗਈ ਹੈ।
ਇਹ ਸੰਧੂ ਸਾਹਿਬ ਆਪਾਂ ਚੋ ਕੇ ਲਿਆਂਦੀ ਹੈ ਸਵੇਰੇ।
ਅੱਛਾ।
16 ਲੀਟਰ ਦੁੱਧ ਦੋ ਟਾਈਮ ਚੋ ਕੇ ਕੋਈ ਵੀਰ ਖੜੇ, ਆਪਾਂ ਨਹੀਂ ਕਹਿੰਦੇ।
ਠੀਕ ਆ।
ਸਵੇਰੇ ਆਪਾਂ 7-8 ਵਜੇ ਚਵਾਈ ਕਰਕੇ, ਅਜੇ ਟਾਈਮ ਹੀ ਤੁਹਾਨੂੰ ਪਤਾ ਥੋੜਾ ਹੀ ਹੋਇਆ ਹੋਣਾ, ਤੇ ਚੋ ਕੇ ਫੇਰ ਲਿਆਂਦੀ, ਮਗਰ ਵੱਛਾ ਜਿਹੜੇ 15-16 ਲੀਟਰ ਜਿਹੜਾ ਬੋਲਾ ਦੁੱਧ ਲਾ ਲਿਓ।
ਆ ਆ ਠੀਕ ਆ ਜੀ, ਠੀਕ ਆ।
ਤੇ ਸੂਆ ਜਿਹੜਾ ਦੂਜਾ ਜੇ।
ਠੀਕ ਆ। ਇਹ ਗੱਭਣ ਹੈ ਨਾ?
ਨਹੀਂ, ਸੂਈ ਆ ਸੰਧੂ ਸਾਹਿਬ।
ਇਹ ਸੂਈ ਹੈ। ਠੀਕ ਆ ਜੀ। ਇਹ ਚਵਾਈ ਹੋਈ ਹੈ। ਇਹ ਕੱਲ ਪਰਸੋਂ ਦੀ ਸੂਈ ਹੈ? ਪਰਸੋਂ ਦੀ।
ਪਰਸੋਂ ਸੂਈ ਆ ਤੇ ਇਹ ਆਪਾਂ ਚੋ ਕੇ ਲਿਆਂਦੀ ਸੰਧੂ ਸਾਹਿਬ।
ਅੱਛਾ
ਚੋ ਕੇ ਤਾਂ ਲਿਆਂਦੀ ਆ ਵੀ ਆਪਾਂ ਨੂੰ ਪਤਾ ਹੁੰਦਾ ਵੀ ਹਾਂ ਕਿਸੇ ਨੂੰ ਗਰੰਟੀ ਵੀ ਦਿੱਤੀ ਜਾਂਦੀ ਆ, ਸ਼ਾਦੀ ਵੀ ਦਿੱਤੀ ਜਾਂਦੀ ਵੀ ਇੰਨਾ ਦੁੱਧ ਗਰੰਟੀ ਨਿਕਲੂ ਸਾਡੇ।
ਅੱਛਾ, ਅੱਜ ਮਾਰਨਿੰਗ। ਹੂੰ
16 ਲੀਟਰ ਦੁੱਧ ਚੋ ਕੇ ਫਿਰ ਲੈ ਕੇ ਜਾਵੇ ਬੋਲਾ।
ਹੂੰ ਹੂੰ ਠੀਕ ਆ। ਬੱਚਾ ਇਹਦੇ ਮਗਰ ਕੀ ਆ ਗਿਆ?
ਅੱਛਾ ਜੀ,
ਬੱਚਾ ਮਗਰ। ਲਓ ਜੀ, ਸੋ 16 ਕੁ ਲੀਟਰ ਜਿਹੜਾ ਦੋਸਤੋ ਬੋਲਾ ਇਹਦੇ ਥੱਲੇ ਹਾਜ਼ਰ ਹੈ, ਠੀਕ ਆ ਜੀ।
ਚੋ ਕੇ ਚਵਾ ਕੇ ਫਿਰ ਦੇਵਾਂਗੇ ਸੰਧੂ ਸਾਹਿਬ।
ਸੋ ਚੋਈ ਚਵਾਈ ਹੈ ਮਾਰਨਿੰਗ, ਉਸ ਅਕੋਰਡਿੰਗ ਤੁਸੀਂ ਹੁਣ ਜੱਜਮੈਂਟ ਕਰ ਲਿਓ। ਕੋਈ 11 ਕੁ ਵਜਣ ਡਏ ਆ, 11, 11:30, ਤੇ ਉਸ ਹਿਸਾਬ ਨਾਲ ਤੁਸੀਂ ਜਿਹੜੀ ਜੱਜਮੈਂਟ ਕਰ ਲਿਓ, ਠੀਕ ਆ ਜੀ। ਮਾਰਨਿੰਗ ਚੋਈ ਚਵਾਈ ਆ ਤੇ ਬਾਕੀ ਚੋਣ ਜਾਣ ਦੀ ਪੂਰੀ ਖਰੀ ਆ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਕਰਕੇ ਫੇਰ ਹੀ ਲੈ ਗਏ ਦੋ ਟਾਈਮ ਦੀ।
ਠੀਕ ਆ।
ਹਾਂਜੀ, ਅੱਛਾ ਜੀ, ਬਿਲਕੁਲ ਜਾਇਜ਼ ਜੀ ਸੰਧੂ ਸਾਹਿਬ, 60,000 ਦੀ ਦੇ ਦਾਂਗੇ।
ਮਗਰ ਬੱਚਾ ਇਹਦੇ ਹੈ। ਇਹ ਡਾਕਟਰ ਕੀ ਰੇਟ ਭਾਅ ਪੜਤਾ ਇਹਦਾ? 60,000 ਦਾ।
ਹਾਂਜੀ, ਦੁੱਧ ਨੇ ਜ਼ਿਆਦਾ ਨਹੀਂ ਮੈਂ ਕਹਿੰਦਾ, 17 18 19 ਇਹਦੇ ਘਰੇ ਚਵਾਈ ਜਾਊਗੀ।
ਹਾਂ ਹਾਂ, 17 18 ਲੀਟਰ ਦੁੱਧ ਬੜਾ ਹੁੰਦਾ।
ਹਾਂਜੀ, ਹੁਣ ਸੰਧੂ ਸਾਹਿਬ ਜਿਹਦੇ ਕਿਤੇ ਲੇਵਾ ਬਣੀ ਦਾ ਵੀਡੀਓ ਕਿਸੇ ਨੇ ਮੰਗਾਉਣੀ ਹੋਊਗੀ ਵੀ ਪਾ ਦਾਂਗੇ ਆਪਾਂ ਸਵੇਰ ਦੀ ਬਣੀ ਦੀ ਬੰਦੀ, ਵੇਖੋ ਕਿੰਨਾ ਲੇਵਾ ਕਰਦੀ ਹੈ।
ਅੱਛਾ ਅੱਛਾ, ਠੀਕ ਆ। ਇੱਕ ਫਿਰ ਤੋਂ ਉੱਤੋਂ ਥੋੜੀ ਕਾਰੀ ਜੀ ਆ, ਸੂਸ ਆਵਾਜ਼ ਆ।
ਹਾਂ ਸੰਧੂ ਸਾਹਿਬ, ਸੂਸਵਾਦ ਦੇ ਵਿੱਚ ਆਈ ਹੈ।
ਹਾਂ, ਲਓ ਜੀ, ਠੀਕ ਆ ਜੀ। ਇਹਦਾ ਰੇਟ ਤੁਹਾਡੇ ਨਾਲ ਸਾਂਝਾ ਕਰਤਾ, ਠੀਕ ਆ ਜੀ, ਜਿੰਨੇ ਕੁ ਦੀ ਤੁਹਾਨੂੰ ਮਿਲ ਜਾਣੀ ਆ। ਮਗਰ ਬੱਚਾ, ਅੱਜ ਤੀਜਾ ਦਿਨ, ਠੀਕ ਆ ਜੀ। ਤੇ ਉਸ ਤੋਂ ਬਾਅਦ ਡਾਕਟਰ ਆਪਣੇ ਕੋਲ ਜਿਹੜੀ ਆਹ ਵੈੜ, ਇਹ ਗੱਭਣ ਆ।
ਇਹ ਸੰਧੂ ਸਾਹਿਬ ਇਹਨੇ ਸਹੀ ਦੁੱਧ ਭਰਿਆ ਜੇ, ਆਪਾਂ ਭਾਵੇਂ ਨੰਬਰ ਲੈ ਲਿਓ ਘਰਦਿਆਂ ਦਾ। ਇਹ ਗੱਬਣ ਵੈੜ ਜੇ, ਪਿੱਛੇ ਦੀ ਉਹ ਆਪਣੀ ਗਰੰਟੀ ਰਹੂਗੀ, ਆਪਾਂ ਹਰ ਵੀਡੀਓ 'ਚ ਹੀ ਕਹੀਦਾ ਵਾ।
ਅੱਛਾ ਜੀ, ਨਾ
ਇਹਨੇ 21-22 ਲੀਟਰ ਦੁੱਧ ਜਿਹੜਾ ਸਹੀ ਭਰਿਆ ਜੀ।
ਅੱਛਾ, ਠੀਕ ਆ।
ਹਾਂ,
ਹੁਣ ਸੂਬੇ ਤੇ ਫਿਰ ਗਾਂ ਤੀਜਾ ਕੇ ਤੀਜਾ ਸੂੰਦੀ ਹੈ।
ਤੀਜਾ ਸੂਆ ਸੰਧੂ ਸਾਹਿਬ। ਹਾਂਜੀ ਹਾਂਜੀ, ਉਹਨਾਂ ਦੂਜਾ ਕਹਿ ਕੇ ਦਿੱਤਾ ਸੰਧੂ ਸਾਹਿਬ ਆਪਾਂ ਨੂੰ, ਵੈਗੀ ਤੇ ਦੇਣੀ ਦੇ ਵੀ ਵਹਿੜ ਹੀ ਆ, ਬਾਕੀ ਆਪਾਂ ਕਹਿ ਰਹੀਦਾ ਚਲੋ
ਲਓ ਵੀ ਤੀਜਾ ਸੂਆ ਇਹਨੇ ਸੂਣਾ, ਠੀਕ ਆ ਜੀ। ਹਾਂ, ਚਲੋ ਜੀ, ਕੋਈ ਇੱਕ ਅੱਧੇ ਸੂਬੇ ਨਾਲ ਫਰਕ ਨਹੀਂ ਪੈਂਦਾਗਾ, ਜੇ ਦੂਜਾ ਤੇ ਤੀਜਾ ਵੀ ਹੋ ਜਾਏਗਾ ਤੇ ਕਿਹੜਾ।
ਸੂਏ ਨਾਲ ਫਰਕ ਨਹੀਂ ਪੈਂਦਾ ਜੀ ਸੰਧੂ ਸਾਹਿਬ। ਬਾਕੀ ਥਣ ਲੇਵੇ ਦੀ ਬੜੀ ਖਬਰਦਾਰ ਜੇ।
ਹਾਂ,
ਨਿਆਰਾ ਸੰਧੂ ਸਾਹਿਬ ਇੱਕੋ ਜਿਹਾ, ਵੀਡੀਓ ਕਾਲ 'ਚ ਭਾਵੇਂ ਕਿਲੋ ਚੋਲੇ ਕੋਈ 2 ਕਿਲੋ ਚੋਲੇ, ਜਾਂ ਇੱਥੇ ਆਣ ਕੇ ਤਸੱਲੀ ਕਰ ਲਿਓ।
ਆ ਪੂਰਾ ਆਪਣੀ ਤਸੱਲੀ ਕਰੇ ਕੋਈ ਭਰਾਵੇ ਜਿੰਨੀ ਭਰਾਉਣੀ ਆ।
ਹਾਂਜੀ, ਲੇਵਾ ਬੜਾ ਭਰਨਾ ਸੰਧੂ ਸਾਹਿਬ।
ਹਾਂ, ਠੀਕ ਹੈ ਜੀ।
ਗਰਮੀ ਗੁਰਮੀ ਚ ਵੀ ਸੰਧੂ ਸਾਹਿਬ ਬੜੀ ਵਧੀਆ ਰਹਿਣੀ ਆ।
ਕ੍ਰੋਸ ਅੰਗ ਆ।
ਹਾਂਜੀ, HF ਦਾ।
ਹਾਂ, ਲਓ ਜੀ, ਠੀਕ ਆ ਜੀ। ਸੋ ਕੋਈ ਗਰਮੀ ਸਰਦੀ ਦਾ ਦੋਸਤੋ ਕੋਈ ਫਰਕ ਨਹੀਂ ਗਾ ਜਾਂ ਕ੍ਰੋਸ ਅੰਗ ਆ। ਸੋ ਇਹਨਾਂ ਦਿਨਾਂ ਦੇ ਵਿੱਚ ਜਰਸੀ HF ਦੇ ਵਿੱਚ ਕ੍ਰੋਸ, ਕੋਈ ਸਾਹੀਵਾਲ, ਕੋਈ ਆਇਰਸਾਇਰ, ਇਹੋ ਵਹਿੜਾਂ ਦੀ ਵਿਕਰੀ ਵਧੇਰੇ ਆ, ਠੀਕ ਆ ਜੀ। ਤੇ ਇਹ ਡਾਕਟਰ ਸਾਹਿਬ ਕਿੰਨੇ ਦੀ ਦੇ ਰਹੇ ਆ ਫਿਰ?
ਇਹ ਸੰਧੂ ਸਾਹਿਬ ਆਪਾਂ ਮੁੱਲ ਜੋ ਮਰਜ਼ੀ ਕਰ ਲਈਏ, ਇਹ 72,000 ਦੀ ਦੇ ਦਾਂਗੇ।
ਹਾਂ, 72 ਦੀ ਐਂਡ
ਹਾਂਜੀ, ਐਂਡ ਬਿਲਕੁਲ ਵਹਿੜ ਵੀ ਬੜੀ ਚੰਗੀ ਜੇ।
ਲਓ ਜੀ,
2000 ਹੋਰ ਛੱਡ ਦਾਂਗੇ ਸੰਧੂ ਸਾਹਿਬ, 70 ਦੀ ਦੇ ਦਾਂਗੇ।
ਹਾਂ ਵੀ ਕਰ ਕੁਰ ਕੇ ਜਾਇਜ਼ ਲੈਸ ਲੂਸ ਕਰਕੇ ਦੇਈਏ ਕਿ।
ਹਾਂਜੀ ਹਾਂਜੀ, ਤੇ ਤੁਰੀਆਂ ਰਹਿਣ ਕਰਮਾਂ ਵਾਲੀਆਂ, ਅਗਲੇ ਨੇ ਵੀ ਸਾਹਮਣੇ ਵੀਰ ਭੈਣ ਭਰਾ ਨੇ ਕੋਈ 1000 2000 ਖਰਚਾ ਇਹਨਾਂ ਜੀ।
ਹਾਂ ਠੀਕ ਹੈ। ਹਾਂ ਲਓ ਜੀ, 70,000 ਦੀ ਇਹ ਅੱਜ ਮਿਲ ਜੂਗੀ, ਠੀਕ ਆ ਜੀ। ਸੋ ਗੱਭਣ ਤਿਆਰੀ ਦੇ ਵਿੱਚ ਹੀ ਆ, ਟਿੱਪਣ ਟੁੱਪਣ ਦੀ ਤਸੱਲੀ ਆ, ਉਹਦੀ ਗਰੰਟੀ ਤਸੱਲੀ ਤੇ ਭੇਜਿਆ ਜਾਊਗਾ ਮਾਲ ਤੁਹਾਨੂੰ, ਭਾਰ ਪਿੱਛੇ ਤੇ ਕੋਈ ਮੁਸ਼ਕਲ ਨਹੀਂ ਗੀ, ਠੀਕ ਆ ਜੀ।
ਸੰਧੂ ਸਾਹਿਬ ਆਪਾਂ ਆਨਲਾਈਨ ਮਾਲ ਜਿੰਨਾ ਭੇਜਦੇ, ਕੋਈ ਕਹਿ ਦੇ ਵੀ ਫਰਿਆਦ ਕੀਤੀ ਹੋਏ ਵੀ ਡਾਕਟਰ ਸਾਹਿਬ ਨੇ ਗਲਤ ਗਾਂ ਭੇਜੀ, ਆਪਾਂ ਕਦੀ ਕਿਸੇ ਨੂੰ ਗਲਤ ਨਹੀਂ ਗਾਂ ਭੇਜੀ।
ਹਾਂ ਨਹੀਂ, ਕਿਹੜੀ ਗੱਲ ਹੋ ਜੀ, ਸਾਫ ਸੁਥਰਾ ਕੰਮ ਆ ਜੀ, ਸਾਫ ਸੁਥਰਾ ਕੰਮ ਕਰੀਏ, ਸੋਨੇ ਵਰਗਾ ਕੰਮ, ਤੇ ਪੈਸੇ ਕਿਸੇ ਭਰਾ ਨੇ ਲਾਉਣੇ ਆ ਤੇ।
ਜਿਹੜੀ ਗੱਲ ਕਹਿ ਕੇ ਭੇਜਾਂਗੇ ਉਹਦੀ ਤਸੱਲੀ ਦੇਵਾਂਗੇ। ਹਾਂਜੀ, ਹੁਣ ਸੰਧੂ ਸਾਹਿਬ ਸਵੇਰੇ ਚੁਆਰੇ ਵੀਰ ਆ ਪਟਿਆਲੇ ਤੋਂ ਆਏ ਸੀ, ਉਹਨਾਂ ਵਹਿੜਾਂ ਲਈਆਂ ਹੁਣ ਮੇਰੇ ਤੋਂ, ਠੀਕ ਹੈ, ਤਿੰਨ ਵਹਿੜਾਂ ਲੈ ਗਏ ਆ ਤੇ ਆਪਾਂ ਗਰੰਟੀ ਦੇ ਭੇਜਤੀਆਂ ਇਸ ਤਰ੍ਹਾਂ ਹੀ।
ਹਾਂ ਹੂੰ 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 ਹਾਂ
ਆਪਣੀ ਵੀਡੀਓ ਹਰ ਵਾਰੀ ਜਾਂਦੇ ਵੇਖਦੇ ਆ ਤੇ ਤੜਕੇ ਸਵੇਰੇ ਸਵੇਰ ਦਾ ਟਾਈਮ ਆਪਾਂ ਨਹੀਂ ਤੋਂ ਵੀਡੀਓ ਪਾਉਣੀਆਂ ਸੀ, ਉਹ ਗਰਲੈਂਡੋ ਦੇ ਵਿੱਚ ਹੀ ਬੜੀਆਂ ਚੰਗੀਆਂ ਵੱਛੀਆਂ ਤੇ।
ਆ ਅੱਛਾ, ਸੇਲ ਕਰਤੀਆਂ ਉਹ, ਠੀਕ ਆ।
ਹਾਂਜੀ, ਜਰਸੀਆਂ ਹੀ ਕੋਈ ਜਰਸੀਆਂ ਹੀ ਕੱਲ ਜਿਹੜੀਆਂ ਆਨਲਾਈਨ ਭੇਜੀਆਂ ਜੀ, ਉਹ ਵੀ ਬਰਨਾਲੇ ਏਰੀਏ 'ਚ।
ਲਓ ਵੀ, ਠੀਕ ਆ ਜੀ। ਇਸੇ ਤਰ੍ਹਾਂ ਦੋਸਤੋ ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਅੱਜ ਵਹਿੜਾਂ ਤੁਹਾਨੂੰ ਦਿਖਾਤੀਆਂ 7, 5 ਨਗ ਜਿਹੜੇ ਸੂਏ ਆ, 2 ਗੱਭਣ। ਸੋ ਸੱਤਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮੇਰਾ ਭਰਾ, ਅੱਗੇ ਹੋਰ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਪਹੁੰਚ ਸਕੇ। ਤੇ ਦਿਖਾਈ ਦਿੱਤੀਆਂ ਤੁਹਾਨੂੰ ਚੌਗੀਆਂ ਛਿੱਕੀਆਂ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾਈਆਂ ਨੇ ਅੱਜ, ਠੀਕ ਆ ਜੀ। ਜਿਹੜੀਆਂ ਤੁਹਾਨੂੰ ਚੌਗੀਆਂ ਛਿੱਕੀਆਂ ਦੱਸਿਆ ਉਹ ਕਨਫਰਮ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਪੂਰੀ ਜ਼ਿਆਦੀ ਆਪਾਂ ਡਿਟੇਲ ਦੇ ਵਿੱਚ ਚੱਲਦੇ ਹਾਂ, ਵੀਡੀਓ ਹੋਰ ਵੀ ਜ਼ਿਆਦਾ ਲੈਂਥੀ ਹੋ ਜਾਂਦੀ ਹੈ, ਲੰਬੀ ਹੋ ਜਾਂਦੀ ਹੈ।
ਬਾਕੀ ਸੰਧੂ ਸਾਹਿਬ ਕੋਸ਼ਿਸ਼ ਇਹੋ ਕਰਿਆ ਕਰੋ ਵੀਰ ਭੈਣ ਭਰਾ, ਚਲੋ ਕਈ ਦੀ ਮਜਬੂਰੀ ਹੁੰਦੀ ਆ ਵੀ ਚਲੋ ਆਨਲਾਈਨ ਮੰਗਾਉਂਦਾ ਵਾ, ਕੋਸ਼ਿਸ਼ ਇਹ ਕਰਿਆ ਕਰੋ ਵੀ ਕਿਸੇ ਤੋਂ ਵੀ ਲੈਣੀ, ਇਕੱਲੀ ਮੇਰੇ ਤੋਂ ਨਹੀਂ ਗਾਂ ਖਰੀਦਣੀ, ਕਿਸੇ ਤੋਂ ਵੀ ਗਾਂ ਖਰੀਦਣੀ ਆ, ਆਪਣੀ ਤਸੱਲੀ ਕਰਕੇ ਨਿਰਪੱਖ ਕਰਕੇ ਇੱਥੇ ਆਣ ਕੇ ਨਾ ਵੇਖ ਕੇ ਲੈ ਜਾਓ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿਉਂ ਬਾਅਦ ਚ ਪਛਤਾਵਾ ਕਰਦੇ ਪਏ, ਤੁਹਾਨੂੰ ਪਤਾ ਬੜੇ ਮੁਸ਼ਕਲ ਬਣਦੇ ਆ ਜੀ। ਕਿਸੇ ਨੇ ਜਾ ਕੇ ਕਿਸੇ ਤਰ੍ਹਾਂ ਚੋਂ ਗਹਿਣਾ ਗਿਰਵੀ ਰੱਖ ਕੇ ਜਾਂ ਕੋਈ ਵੀ ਆ, ਪੈਸੇ ਬੜੇ ਮੁਸ਼ਕਲ ਬਣਦੇ ਆ ਜੀ।
ਬਸ ਬਸ
ਵੀ ਹਾਂਜੀ ਹਾਂਜੀ, ਨੰਬਰ ਆਪਣਾ ਸੰਧੂ ਸਾਹਿਬ 8439933549 ਤੇ 8439933549।
ਅਰੇਂਜ ਕਰਦਾ ਕੋਈ ਵੀ। ਡਾਕਟਰ ਇੱਕ ਨੰਬਰ ਕਰ ਦਿਓ ਸਾਂਝੇ। ਠੀਕ ਹੈ ਜੀ। ਲਓ ਵੀ ਇਹ ਨੰਬਰ ਆ ਸਕਰੀਨ ਦੇ ਉੱਪਰ ਵੀ ਚੱਲਣ ਡਿਆ, ਠੀਕ ਹੈ ਜੀ, ਤੇ ਫਲੈਕਸ ਦੇ ਵਿੱਚ ਵੀ ਤੁਸੀਂ ਨੋਟ ਕਰ ਲਓ। ਤਾਂ ਬੁਰਜ ਡੇਅਰੀ ਫਾਰਮ, ਪਿੰਡ ਵੱਡੇ ਸਭਰਾ।
ਲੋਕੇਸ਼ਨ ਵੀ ਸੰਧੂ ਸਾਹਿਬ ਆਪਣੀ ਬੁਰਜ ਮਿਲਕ ਫਾਰਮ ਸਿੱਧੀ ਕਰਦੀ ਆ।
ਚਲੋ ਜੀ, ਇਹ ਵੀ ਚੰਗਾ ਹੋ ਗਿਆ।
ਹਾਂਜੀ,
ਤੇ ਬਿਲਕੁਲ ਵੱਡੇ ਸਭਰਾ, ਠੀਕ ਹੈ ਜੀ, ਤੁਸੀਂ ਵਿਜ਼ਿਟ ਕਰ ਲਿਓ। 8 ਕਿਲੋਮੀਟਰ ਹਰੀਕੇ ਪੱਤਣ ਤੋਂ ਦੂਰੀ ਹੈ। ਸੋ ਅੱਜ ਫਿਲਹਾਲ ਇੰਨਾ ਸੀਗਾ ਇਸ ਵੀਡੀਓ ਦੇ ਵਿੱਚ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।